Canara Bank ਦੇ ਵਿੱਚ ਅਪਰੈਂਟਿਸ ਦੀਆਂ ਜਿਹੜੀਆਂ ਤਿੰਨ ਕੁ ਹਜ਼ਾਰ ਵੈਕੈਂਸੀਜ਼ ਆਈਆਂ ਹੋਈਆਂ ਨੇ, ਉਹਨਾਂ ਦੇ ਬਾਰੇ ਗੱਲ ਕਰਨੀ ਆ। ਇਹਦਾ ਪ੍ਰੋਸੈਸ ਕੀ ਹੈ, ਕਿੰਨੇ ਟਾਈਮ ਲਈ ਆ, ਕੀ ਇਹਦੇ ਵਿੱਚ ਤੁਸੀਂ ਪਰਮਾਨੈਂਟ ਹੋ ਸਕਦੇ ਹੋ, ਜਾਂ ਪੰਜਾਬ ਦੇ ਵਿੱਚ ਕਿੰਨੀਆਂ ਵੈਕੈਂਸੀਜ਼ ਨੇ, ਜੇਕਰ ਤੁਸੀਂ ਇਹ ਫਾਰਮ ਨੂੰ ਭਰਦੇ ਹੋ ਤਾਂ ਤੁਹਾਡੀ ਜਿਹੜੀ ਸਿਲੈਕਸ਼ਨ ਆ ਉਹ ਕਿਸ ਤਰ੍ਹਾਂ ਹੋਵੇਗੀ। ਸੋ ਪਹਿਲਾਂ ਇਹ ਗੱਲ ਦੱਸਦਾ ਜੀ, ਜਿਹੜੇ ਕੈਂਡੀਡੇਟ ਇਹਨੂੰ ਪਰਮਾਨੈਂਟ ਮੰਨਦੇ ਨੇ ਉਹ ਇਸ ਵੀਡੀਓ ਨੂੰ ਨਾ ਦੇਖਣ, ਕਿਉਂਕਿ ਇਹ ਸਿਰਫ ਇੱਕ ਸਾਲ ਦੇ ਲਈ ਜਿਹੜਾ ਕੋਰਸ ਵੀ ਕਹਿ ਸਕਦੇ ਇਸ ਨੂੰ ਜਾਂ ਟ੍ਰੇਨਿੰਗ ਕਹਿ ਸਕਦੇ ਹਾਂ। ਹਾਂ, ਇਸ ਵਿੱਚ ਤੁਹਾਨੂੰ ਸੈਲਰੀ ਜਿਹੜੀ ਹੈ ਪੰਦਰਾਂ ਕੁ ਹਜ਼ਾਰ ਦੇ ਕਰੀਬ ਮਿਲ ਜਾਂਦੀ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਸਾਰੀਆਂ ਸ਼ਰਤਾਂ ਦੇ ਬਾਰੇ ਕਿ ਕੀ ਹੈ ਸਾਰੀ ਨੋਟੀਫਿਕੇਸ਼ਨ। ਉਸ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਕਰਾਂਗੇ ਕਿਹੜੇ ਕੈਂਡੀਡੇਟ ਨੂੰ ਇਹ ਅਪਲਾਈ ਕਰਨਾ ਚਾਹੀਦਾ ਜਾਂ ਕਿਹੜੇ ਕੈਂਡੀਡੇਟ ਨੂੰ ਅਪਲਾਈ ਨਹੀਂ ਕਰਨਾ ਚਾਹੀਦਾ। ਇਹ ਅਫੀਸ਼ੀਅਲ ਵੈਬਸਾਈਟ ਹੈ ਜੀ ਇਸ ਦੀ, Canara Bank ਦੀ। ਜਦੋਂ ਤੁਸੀਂ ਅਫੀਸ਼ੀਅਲ ਵੈਬਸਾਈਟ ਖੋਲ੍ਹੋਗੇ ਤਾਂ ਇੱਥੇ ਹੀ ਤੁਹਾਨੂੰ ਇਹ ਐਡਵਰਟਾਈਜ਼ਮੈਂਟ ਮਿਲ ਜਾਏਗੀ। ਇਹ ਇੰਗਲਿਸ਼ ਵਿੱਚ ਵੀ ਹੈ ਅਤੇ ਹਿੰਦੀ ਵਿੱਚ ਵੀ, ਦੋਨਾਂ ਦੇ ਵਿੱਚ ਹੈ। ਇਸ ਤੋਂ ਤੁਸੀਂ ਇੱਥੇ ਆਪਣਾ ਅਪਲਾਈ ਕਰ ਸਕਦੇ ਹੋ। ਪਹਿਲੀ ਗੱਲ ਕਰੀਏ ਜੀ ਆਪਾਂ, ਪੰਜਾਬ ਦੇ ਵਿੱਚ ਕਿੰਨੀਆਂ ਵੈਕੈਂਸੀ ਨੇ, ਤੁਸੀਂ ਦੇਖ ਸਕਦੇ ਹੋ ਜੀ, ਇਹ ਹਨ ਜੀ ਅੱਸੀ। ਲਗਭਗ ਇੱਕੀ ਜ਼ਿਲ੍ਹਿਆਂ ਦੇ ਵਿੱਚ ਅਸਾਮੀਆਂ ਆਈਆਂ ਨੇ ਪੰਜਾਬ ਦੇ। ਇੱਕੀ ਜ਼ਿਲ੍ਹੇ ਇਹਦੇ ਵਿੱਚ ਕਵਰ ਹੋ ਜਾਂਦੇ ਨੇ। ਇੱਕ ਹੈ ਜੀ ਬਰਨਾਲਾ ਅਤੇ ਦੂਜਾ ਹੈ ਜਿਹੜਾ ਉਹ ਹੈ ਮਾਨਸਾ। ਹਾਂਜੀ, ਦੂਜਾ ਕਿਹੜਾ ਜ਼ਿਲ੍ਹਾ ਜੀ? ਮਾਨਸਾ ਜ਼ਿਲ੍ਹਾ। ਇਹ ਦੋ ਜ਼ਿਲ੍ਹਿਆਂ ਦੇ ਵਿੱਚ ਵੈਕੈਂਸੀ ਨਹੀਂ ਹੈ। ਬਾਕੀ ਇੱਕੀ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਤੁਸੀਂ ਇਹ ਲਿਸਟ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜਿਹੜੀਆਂ ਕਿਤੇ ਸੱਤ ਨੇ, ਕਿਤੇ ਛੇ, ਇੱਕ, ਤਿੰਨ, ਇਹ ਤੁਸੀਂ ਆਪਣੇ ਜ਼ਿਲ੍ਹੇ ਦੇ ਅਕੋਰਡਿੰਗ ਦੇਖ ਸਕਦੇ ਹੋ। ਕੀ ਜੇਕਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੈਕੈਂਸੀ ਆਈ ਆ, ਕੀ ਉਸ ਨੂੰ ਸਿਰਫ ਅੰਮ੍ਰਿਤਸਰ ਦੇ ਹੀ ਭਰ ਸਕਦਾ? ਬਿਲਕੁਲ ਨਹੀਂ ਜੀ, ਕੋਈ ਵੀ ਭਰ ਸਕਦਾ, ਚਾਹੇ ਤੁਸੀਂ ਕਿਸੇ ਵੀ ਜ਼ਿਲ੍ਹੇ ਤੋਂ ਹੋ, ਭਾਵੇਂ ਤੁਸੀਂ ਕਿਸੇ ਅਦਰ ਸਟੇਟ ਤੋਂ ਵੀ ਹੋ। ਇਸ ਤੋਂ ਭਾਵ ਇਹ ਹੈ ਕਿ ਪੰਜਾਬ ਵਾਲੇ ਹਰਿਆਣੇ 'ਚ, ਹਰਿਆਣੇ ਵਾਲੇ ਪੰਜਾਬ 'ਚ ਅਪਲਾਈ ਕਰ ਸਕਦੇ ਨੇ। ਪੰਜਾਬ ਵਿੱਚ ਨੇ ਜੀ ਅੱਸੀ, ਚੰਡੀਗੜ੍ਹ ਦੇ ਵਿੱਚ ਹੈਗੀਆਂ ਦਸ, ਹਰਿਆਣੇ ਦੇ ਵਿੱਚ ਹੈਗੀਆਂ ਸੌ। ਜਿਹੜੇ ਕੈਂਡੀਡੇਟ ਇਸ ਨੂੰ ਅਪਲਾਈ ਕਰਨਾ ਚਾਹੁੰਦੇ ਨੇ, ਖਾਸ ਕਰਕੇ ਚੰਡੀਗੜ੍ਹ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਹਰਿਆਣਾ ਜਿਹੜੇ ਕਿ ਪੰਜਾਬ ਦੇ ਬਾਰਡਰ ਏਰੀਏ ਦੇ ਉੱਪਰ ਨੇ, ਜਿਵੇਂ ਮੰਡੀ ਡੱਬਵਾਲੀ ਹੈ ਨਾ ਜਾਂ ਕਾਲਿਆਂਵਾਲੀ, ਇਹ ਜਿਹੜੇ ਏਰੀਏ ਦੇ ਨੇੜੇ ਤੇੜੇ ਨੇ, ਉਹ ਆਪਣੇ ਇਸ ਵਿੱਚ ਅਪਲਾਈ ਕਰ ਸਕਦੇ ਨੇ, ਆਪਣਾ ਜ਼ਿਲ੍ਹਾ ਨੇੜੇ ਦਾ ਤੁਸੀਂ ਆਪਣਾ ਸਟੇਸ਼ਨ ਦੇਖ ਕੇ। ਇਹ ਹੋ ਗਈ ਜੀ ਵੈਕੈਂਸੀ ਦੀ ਗੱਲ। ਇਸ ਤੋਂ ਇਲਾਵਾ ਜੇਕਰ ਤੁਹਾਡਾ ਅਦਰ ਸਟੇਟ ਵਿੱਚ ਕੋਈ ਲੱਗਦਾ ਹੈ ਕਿ ਤੁਸੀਂ ਅਦਰ ਸਟੇਟ ਵੀ ਜੋ ਹੈ ਕਰ ਸਕਦੇ ਹੋ, ਉੱਥੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਚੰਡੀਗੜ੍ਹ ਦੀ ਦਸ ਪੋਸਟਾਂ ਨੇ ਜੀ, ਚੰਡੀਗੜ੍ਹ ਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ।
ਅਠਾਰਾਂ ਨੌ ਦੋ ਹਜ਼ਾਰ ਚੌਵੀ ਤੋਂ ਇਹਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਜੀ। ਇੱਕੀ ਨੌ ਦੋ ਹਜ਼ਾਰ ਚੌਵੀ ਤੋਂ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰਨਾ ਸੀ ਇਹ। ਹਾਂਜੀ, ਇੱਕੀ ਨੌ ਤੋਂ ਸ਼ੁਰੂ ਹੋ ਚੁੱਕਿਆ ਜੀ, ਚਾਰ ਅਕਤੂਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਟੋਟਲ ਵੈਕੈਂਸੀ ਹੈਗੀ ਹੈ ਤਿੰਨ ਹਜ਼ਾਰ। ਚਲੋ, ਇਹਦੀ ਆਪਾਂ ਗੱਲ ਆਲਰੇਡੀ ਕਰ ਚੁੱਕੇ ਹਾਂ, ਆਪਾਂ ਨੂੰ ਸਮਾਂ ਵੀ ਪਤਾ ਲੱਗਿਆ ਕਦੋਂ ਅਪਲਾਈ ਕਰਨਾ। ਉਮਰ ਕਿੰਨੀ ਹੈ ਜੀ? ਘੱਟੋ ਘੱਟ ਵੀਹ ਸਾਲ, ਵੱਧ ਤੋਂ ਵੱਧ ਅਠਾਈ ਸਾਲ। ਜਿਹੜੀਆਂ ਇਹ ਤੁਹਾਡੀ ਹੋਣੀ ਚਾਹੀਦੀ ਆ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ। ਜਿਹੜੀ ਕੈਟਾਗਰੀਜ਼ ਵਗੈਰਾ ਨੂੰ ਕੁਝ ਛੋਟ ਮਿਲਦੀ ਆ ਉਮਰ ਦੇ ਵਿੱਚ, ਉਹ ਸਾਰੀ ਮਿਲੇਗੀ ਇਸ ਵਿੱਚ। ਐਸ ਸੀ, ਐਸ ਟੀ ਜਿਹੜੀਆਂ ਵੀ ਛੋਟਸ ਹੋਣਗੀਆਂ, ਉਹ ਸਾਰੀਆਂ ਏਜ ਦੇ ਰਿਗਾਰਡਿੰਗ ਮਿਲ ਜਾਣਗੀਆਂ। ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ ਜੀ? ਤੁਹਾਡੀ ਹੋਣੀ ਚਾਹੀਦੀ ਆ ਗ੍ਰੈਜੂਏਸ਼ਨ ਹੋਣੀ ਚਾਹੀਦੀ ਜੀ ਕਿਸੇ ਵੀ ਡਿਸਪਲਿਨ ਦੇ ਵਿੱਚ। ਸੋ ਜੇਕਰ ਤੁਸੀਂ ਗ੍ਰੈਜੂਏਸ਼ਨ ਹੋ, ਗ੍ਰੈਜੂਏਟ ਤੁਹਾਡੀ ਕੰਪਲੀਟ ਹੋ ਚੁੱਕੀ ਆ, ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇੱਕ ਇਹਨਾਂ ਨੇ ਲਿਖਿਆ ਜੀ ਟੈਸਟ ਆਫ ਲੋਕਲ ਲੈਂਗੁਏਜ। ਜਿਹੜੇ ਕੈਂਡੀਡੇਟਸ ਨੇ ਦਸਵੀਂ ਜਾਂ ਬਾਰ੍ਹਵੀਂ ਦੇ ਵਿੱਚ ਲੋਕਲ ਲੈਂਗੁਏਜ ਦਾ ਟੈਸਟ ਪਾਸ ਕੀਤਾ ਹੋਇਆ, ਭਾਵ ਜੇਕਰ ਤੁਸੀਂ ਪੰਜਾਬ ਤੋਂ ਹੋ ਤਾਂ ਤੁਹਾਨੂੰ ਪੰਜਾਬੀ ਪਾਸ ਹੋਣਾ ਜ਼ਰੂਰੀ ਆ, ਜੇਕਰ ਤੁਸੀਂ ਪੰਜਾਬ ਦੇ ਲਈ ਅਪਲਾਈ ਕਰ ਰਹੇ ਹੋ। ਜੇਕਰ ਤੁਸੀਂ ਪੰਜਾਬੀ ਦਸਵੀਂ ਜਾਂ ਬਾਰ੍ਹਵੀਂ ਵਿੱਚ ਪਾਸ ਕੀਤੀ ਹੋਈ ਹੈ ਤਾਂ ਤੁਹਾਨੂੰ ਜ਼ਰੂਰਤ ਨਹੀਂ ਰਹੇਗੀ। ਜੇਕਰ ਮੰਨ ਲਓ ਤੁਸੀਂ ਹਰਿਆਣੇ ਵਿੱਚ, ਹਰਿਆਣੇ ਵਿੱਚ ਵੀ ਚਲੋ ਖੈਰ ਹਿੰਦੀ ਅਤੇ ਪੰਜਾਬੀ ਦੋਨੋਂ ਮੰਗੇ ਗਏ ਨੇ, ਉੱਥੇ ਤੁਹਾਡੀ ਪੰਜਾਬੀ ਚੱਲ ਜਾਵੇਗੀ। ਜੇ ਮੰਨ ਲਓ ਆਪਾਂ ਅਦਰ ਸਟੇਟ ਦੇ ਲਈ ਅਪਲਾਈ ਕਰਦੇ ਹਾਂ ਜਿੱਥੇ ਕਿ ਹਿੰਦੀ ਮੰਗੀ ਗਈ ਹੁੰਦੀ ਆ, ਉੱਥੇ ਵੀ ਆਪਣੀ ਹਿੰਦੀ ਦਸਵੀਂ ਵਿੱਚ ਮੋਸਟਲੀ ਆਪਾਂ ਕੀਤੀ ਹੁੰਦੀ ਆ। ਮੰਨ ਲਓ ਜਿਵੇਂ ਸਾਊਥ ਇੰਡੀਆ ਦੇ ਵਿੱਚ ਤਾਮਿਲਨਾਡੂ ਹੈ ਨਾ, ਤੇਲੰਗਾਨਾ, ਇਹਨਾਂ ਜਦੋਂ ਆਪਾਂ ਇੱਧਰ ਲਈ ਅਪਲਾਈ ਕਰਾਂਗੇ ਜਾਂ ਉਹ ਆਪਣੇ ਪੰਜਾਬ ਦੇ ਲਈ ਅਪਲਾਈ ਕਰਨਗੇ ਤਾਂ ਮੌਕੇ 'ਤੇ ਇੱਕ ਟੈਸਟ ਹੋਵੇਗਾ। ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ, ਉਦੋਂ ਲੋਕਲ ਲੈਂਗੁਏਜ ਦਾ ਟੈਸਟ ਦੇਣਾ ਪਵੇਗਾ। ਪਰ ਜਿਸ ਨੇ ਦਸਵੀਂ ਜਾਂ ਬਾਰ੍ਹਵੀਂ ਵਿੱਚ ਲੋਕਲ ਲੈਂਗੁਏਜ ਪਾਸ ਕੀਤੀ ਹੋਈ ਆ, ਜਿਹੜੇ ਸਟੇਟ ਲਈ ਅਪਲਾਈ ਕਰ ਰਿਹਾ ਉਹ ਸਟੇਟ ਦੀ ਲੋਕਲ ਲੈਂਗੁਏਜ ਪਾਸ ਕੀਤੀ ਹੋਈ ਆ, ਤਾਂ ਉਸ ਨੂੰ ਉਹ ਟੈਸਟ ਨਹੀਂ ਦੇਣਾ ਪਵੇਗਾ। ਮੋਸਟਲੀ ਇਹ ਸਾਰੇ ਆਪਾਂ ਐਲੀਜੀਬਲ ਇਹਦੇ ਵਿੱਚ ਹੋਵਾਂਗੇ। ਹਾਂਜੀ, ਫੀਸ ਇਹ ਮੈਨੂੰ ਚਲੋ ਮੇਰਾ ਇਹ ਖੈਰ ਇਹਦੇ ਬਾਰੇ ਬੜਾ ਹਰਾ ਸੁਣ ਕੇ ਬੜਾ, ਜਦੋਂ ਪੜ੍ਹਦੇ ਹਾਂ ਨਾ ਤਾਂ ਬੜਾ ਹੈਰਾਨੀ ਹੁੰਦੀ ਹੈ ਕਿ ਜੇਕਰ ਰੈਗੂਲਰ ਪੋਸਟ ਆ, ਅਸੀਂ ਫੀਸ ਭਰਨ ਨੂੰ ਤਿਆਰ ਹਾਂ, ਹੈ ਨਾ। ਇੱਕ ਸਾਲ ਦੀ ਤੁਸੀਂ ਸਾਨੂੰ ਟ੍ਰੇਨਿੰਗ ਦੇ ਰਹੇ ਹੋ, ਉਹਦੇ ਵਾਸਤੇ ਵੀ ਤੁਸੀਂ ਪੰਜ ਸੌ ਰੁਪਈਆ ਜਿਹੜਾ ਫੀਸ ਚਾਰਜ ਕਰ ਰਹੇ ਹੋ, ਸੋ ਇਹ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ। ਸੋ ਇਸ ਇਸ ਚੀਜ਼ ਨੂੰ ਵੀ ਚਲੋ, ਪਰ ਹੁਣ ਜੋ ਨੋਟੀਫਿਕੇਸ਼ਨ ਆਏਗਾ ਆਪਾਂ ਇਹਦੇ ਵਿੱਚ ਕਰ ਵੀ ਕੁਛ ਨਹੀਂ ਸਕਦੇ। ਸੋ ਐਸ ਸੀ, ਐਸ ਟੀ ਇਹਨਾਂ ਵਾਸਤੇ ਜਾਂ ਫ੍ਰੀ ਹੈ ਜੀ, ਨਿਲ ਆ, ਕੋਈ ਚਾਰਜ ਨਹੀਂ। ਬਾਕੀ ਵਾਸਤੇ ਜਿਹੜਾ ਪੰਜ ਸੌ ਰੁਪਈਆ ਚਾਰਜਸ ਹੋਣਗੇ।
ਹਾਂਜੀ, ਅਗਲੀ ਗੱਲ, ਸਿਲੈਕਸ਼ਨ ਪ੍ਰੋਸੈਸ ਤੁਹਾਡਾ ਕੀ ਹੋਵੇਗਾ ਜੀ? ਇਹ ਬੜਾ ਦੇਖੋ, ਮੰਗੀ ਆਪਾਂ ਤੋਂ ਗ੍ਰੈਜੂਏਸ਼ਨ ਜਾਂਦੇ ਨੇ ਕਿ ਤੁਸੀਂ ਗ੍ਰੈਜੂਏਸ਼ਨ ਹੋਣਾ ਚਾਹੀਦੇ ਹੋ ਤੇ ਮੈਰਿਟ ਬਣੇਗੀ। ਕੋਈ ਤੁਹਾਡਾ ਪੇਪਰ ਨਹੀਂ ਹੋਵੇਗਾ, ਕੋਈ ਇੰਟਰਵਿਊ ਨਹੀਂ ਹੋਵੇਗੀ। ਮੈਰਿਟ ਬਣੇਗੀ ਤੁਹਾਡੀ ਪਲੱਸ ਟੂ ਦੇ ਬਿਹਾਫ ਤੇ। ਬਾਰ੍ਹਵੀਂ ਦੇ ਵਿੱਚ ਜਿਹੜੇ ਵੀ ਜਿੰਨੇ ਵੀ ਤੁਸੀਂ ਨੰਬਰ ਲਏ ਨੇ, ਉਹਦੇ ਅਕੋਰਡਿੰਗ ਤੁਹਾਡੀ ਸਾਰਿਆਂ ਦੀ ਸਟੇਟ ਵਾਈਜ਼ ਮੈਰਿਟ ਬਣ ਜਾਵੇਗੀ। ਜੇਕਰ ਤੁਸੀਂ ਬਾਰ੍ਹਵੀਂ ਵਿੱਚ ਪਲੱਸ ਟੂ ਜਿਵੇਂ ਨਹੀਂ ਕੀਤੀ, ਕੋਈ ਹਾਇਰ ਸੈਕੰਡਰੀ ਨਹੀਂ ਕੀਤੀ, ਕੋਈ ਡਿਪਲੋਮਾ ਕੀਤਾ ਹੋਇਆ ਉਹਦੀ ਜਗ੍ਹਾ ਤੇ, ਤਾਂ ਉਹ ਡਿਪਲੋਮਾ ਦੇ ਤੁਹਾਡੇ ਨੰਬਰ ਉਹਦੇ ਵਿੱਚ ਕਾਊਂਟ ਕੀਤੇ ਜਾਣਗੇ। ਸੋ ਮੈਰਿਟ ਬਣਨੀ ਹੈ ਜੀ ਤੁਹਾਡੀ ਪਲੱਸ ਟੂ ਦੇ ਬਿਹਾਫ ਤੇ। ਇਹ ਸਾਰੀਆਂ ਗੱਲਾਂ ਸੀ, ਮੈਨੂੰ ਲੱਗਦਾ ਸਾਰੀਆਂ ਆਪਣੀਆਂ ਗੱਲਾਂ ਇਸ ਵਿੱਚ ਕਵਰ ਹੋ ਚੁੱਕੀਆਂ ਨੇ। ਹੁਣ ਕਿਸ ਨੂੰ ਅਪਲਾਈ ਕਰਨਾ ਚਾਹੀਦਾ, ਕਿਸ ਨੂੰ ਨਹੀਂ ਅਪਲਾਈ ਕਰਨਾ ਚਾਹੀਦਾ, ਮੇਰੀ ਰਾਏ ਆ ਖੈਰ ਉਹ ਇਹ ਆ ਕਿ ਜਿਹੜੇ ਕੈਂਡੀਡੇਟ ਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਜਿਹੜਾ ਨੂੰ ਇਮੀਡੀਏਟਲੀ ਕੋਈ ਜੌਬ ਦੀ ਜ਼ਰੂਰਤ ਹੈ, ਉਹ ਇਸ ਨੂੰ ਜ਼ਰੂਰ ਅਪਲਾਈ ਕਰਿਓ, ਕਿਉਂਕਿ ਤੁਹਾਨੂੰ ਇੱਕ ਸਾਲ ਵਾਸਤੇ ਰੁਜ਼ਗਾਰ ਮਿਲਦਾ ਹੈ। ਜੇ ਕੋਈ ਕੈਂਡੀਡੇਟ ਤਿਆਰੀ ਕਰ ਰਿਹਾ ਆਪਣੇ ਬਾਕੀ ਐਗਜ਼ਾਮ ਦੀ, ਉਹਨੂੰ ਲੱਗ ਰਿਹਾ ਕਿ ਉਹਦਾ ਤਿਆਰੀ ਬਹੁਤ ਹੀ ਵਧੀਆ ਚੱਲ ਰਹੀ ਆ, ਉਹ ਇਸ ਵਿੱਚ ਨਾ ਇਨਵੋਲਵ ਹੋਇਓ। ਕਿਉਂ? ਕਿਉਂਕਿ ਅੱਗੇ ਤੁਹਾਡੇ ਪੇਪਰ ਹੋਣ ਵਾਲੇ ਨੇ, ਜਿਹੜੇ ਇਹਦੇ ਕੰਮ ਹੋਣਗੇ ਬੈਂਕ ਦੇ। ਜੇ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਆ ਤਾਂ ਤੁਹਾਨੂੰ ਲਗਭਗ ਨੌ ਤੋਂ ਪੰਜ ਵਜੇ ਤੱਕ ਕੰਮ ਕਰਨਾ ਪਵੇਗਾ, ਜਿਸ ਵਿੱਚ ਤੁਹਾਡੀ ਆਪਣੀ ਸਟੱਡੀ ਹੈ ਜਿਹੜੀ ਉਹ ਡਿਸਟਰਬ ਹੋਵੇਗੀ। ਜਿਹੜੇ ਕੈਂਡੀਡੇਟ ਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਉਹ ਜ਼ਰੂਰ ਅਪਲਾਈ ਕਰੋ। ਜਿਨ੍ਹਾਂ ਦੀ ਤਿਆਰੀ ਵਧੀਆ ਚੱਲਦੀ ਹੈ ਪੇਪਰਾਂ ਦੇ ਲਈ, ਉਹ ਇਸ ਨੂੰ ਮੈਨੂੰ ਲੱਗਦਾ ਨਾ ਸੋਚਣ ਇਸ ਬਾਰੇ। ਜੇਕਰ ਤੁਸੀਂ, ਹਾਂ, ਇੱਕ ਗੱਲ ਹੋਰ ਵੀ ਹੈ, ਜੇਕਰ ਤੁਸੀਂ ਲੰਮੇ ਸਮੇਂ ਤੋਂ ਕਿਸੇ ਪ੍ਰਾਈਵੇਟ ਸੰਸਥਾ ਨਾਲ ਜੁੜੇ ਹੋਏ ਹੋ, ਤੁਹਾਡੇ ਕੋਲ ਰੁਜ਼ਗਾਰ ਪਹਿਲਾਂ ਹੀ ਮੌਜੂਦ ਆ, ਉੱਥੇ ਤੁਹਾਨੂੰ ਦਸ ਬਾਰਾਂ ਹਜ਼ਾਰ ਭਾਵੇਂ ਤੋਂ ਸੈਲਰੀ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਘੱਟ ਵੀ ਮਿਲਦੀ ਆ, ਉਹ ਵੀ ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਵੀ ਇਹਨਾਂ ਵਿੱਚ ਪੰਗਾ ਨਹੀਂ ਲੈਣਾ ਚਾਹੀਦਾ। ਕਿਉਂ? ਕਿਉਂਕਿ ਇੱਕ ਸਾਲ ਵਾਸਤੇ ਤੁਸੀਂ ਆਪਣੀ ਪੰਜ ਛੇ ਸਾਲ ਵਾਲੀ ਜੌਬ ਛੱਡ ਕੇ ਇੱਕ ਸਾਲ ਵਾਸਤੇ ਮੰਨ ਲਓ ਇੱਧਰ ਆ ਜਾਂਦੇ ਹੋ, ਤਾਂ ਇਸ ਤੋਂ ਬਾਅਦ ਤੁਹਾਨੂੰ ਸਾਲ ਜਦੋਂ ਕੰਪਲੀਟ ਹੋ ਗਿਆ, ਤੁਹਾਨੂੰ ਟਰਮੀਨੇਸ਼ਨ ਲੈਟਰ ਇਹਨਾਂ ਨੇ ਦੇ ਦੇਣਾ, ਤੁਹਾਨੂੰ ਇੱਕ ਐਕਸਪੀਰੀਅੰਸ ਦਾ ਲੈਟਰ ਦੇ ਦੇਣਗੇ। ਅਗਲੀ ਜਿਹੜੀ ਅੱਗੇ ਤੋਂ ਨਾ ਤੁਹਾਨੂੰ ਉਹਨਾਂ ਨੇ ਕੰਟੀਨਿਊ ਕਰਨਾ ਅਤੇ ਨਾ ਤੁਹਾਨੂੰ ਰੈਗੂਲਰ ਕਰਨਾ, ਸੋ ਫਿਰ ਤੁਹਾਨੂੰ ਉਸੇ ਪ੍ਰਾਈਵੇਟ ਜੌਬ ਵਿੱਚ ਜਾਣਾ ਪਵੇਗਾ। ਸੋ ਜਿਹੜੇ ਆਲਰੇਡੀ ਪ੍ਰਾਈਵੇਟ ਜੌਬ ਕਰ ਰਹੇ ਨੇ, ਉਹਨਾਂ ਨੂੰ ਵੀ ਮੇਰੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਨੂੰ ਇਨਵੋਲਵ ਹੋਣ ਦੀ ਲੋੜ ਨਹੀਂ। ਜਿਹੜੇ ਬਿਲਕੁਲ ਫਰੈਸ਼ ਨੇ ਔਰ ਜੌਬ ਦੀ ਟਰਾਈ ਕਰ ਰਹੇ ਨੇ, ਉਹ ਜ਼ਰੂਰ ਇਹਦੇ ਲਈ ਟਰਾਈ ਕਰ ਸਕਦੇ ਨੇ। ਰੈਗੂਲਰ ਨਹੀਂ ਕਰਦੇ ਜੀ ਇਹ, ਇੱਕ ਇਹ ਗੱਲ ਆ। ਦੂਜੀ ਗੱਲ, ਸਾਲ ਤੋਂ ਐਕਸਟੈਂਡ ਨਹੀਂ ਹੋਣਾ, ਇਹ ਵੀ ਸਪਸ਼ਟ ਗੱਲ ਆ। ਤੀਜੀ ਗੱਲ, ਨੌ ਤੋਂ ਪੰਜ ਵਜੇ ਤੱਕ ਕੰਮ ਕਰਨਾ ਪੈਣਾ, ਇਹ ਵੀ ਗੱਲ ਬਿਲਕੁਲ ਸਹੀ ਆ। ਦਸ ਹਜ਼ਾਰ ਸਮਥਿੰਗ ਜਿਹੜੀ Canara Bank ਖੁਦ ਪ੍ਰੋਵਾਈਡ ਕਰਵਾਵੇਗੀ ਅਤੇ ਚਾਰ ਪੰਜ ਦੇ ਪੰਜ ਹਜ਼ਾਰ ਦੇ ਕਰੀਬ ਸੈਂਟਰ ਸਰਕਾਰ ਆ ਜਿਹੜੀ ਉਹ ਤੁਹਾਨੂੰ ਪ੍ਰੋਵਾਈਡ ਕਰਵਾਵੇਗੀ। ਕੁੱਲ ਮਿਲਾ ਕੇ ਪੰਦਰਾਂ ਹਜ਼ਾਰ ਦੇ ਕਰੀਬ ਤੁਹਾਨੂੰ ਇਹ ਸੈਲਰੀ ਜਾਂ ਸਟਾਈਪੈਂਡ ਕਹਿ ਸਕਦੇ ਹਾਂ ਉਹ ਮੰਥਲੀ ਮਿਲਦਾ ਜੀ। ਜੇਕਰ ਤੁਹਾਨੂੰ ਲੱਗਿਆ ਕਿ ਇਹਦੀ ਆਪਾਂ ਅਪਲਾਈ ਕਰਨਾ ਕਿਵੇਂ ਆ, ਉਹਦੇ ਬਾਰੇ ਜੇਕਰ ਕੋਈ ਵੀਡੀਓ ਚਾਹੀਦੀ ਹੋਈ ਤਾਂ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਉਸ ਬਾਰੇ ਵੀ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗਾ। ਸੋ ਧੰਨਵਾਦ ਜੀ।